ਕਿੰਨੀ ਸੰਗਤ ਆ ਜਾਂਦੀ ਹੈ?
ਜਿੱਦਾਂ ਦੀਵਾਲੀ 'ਤੇ ਤਾਂ ਚਾਲੀ ਹਜ਼ਾਰ ਦਾ ਅੰਦਾਜ਼ਾ ਸਾਡਾ।
ਉਹ ਵੀ ਫਰਿੱਜ ਵਿੱਚ ਰੱਖ ਦਿੰਦੇ ਆ।
ਹਾਂਜੀ, ਚਾਹੀਦਾ ਨਹੀਂ, ਪਰ ਹੁਣ ਜੇ ਜ਼ਿਆਦਾ ਚਿਰ ਪਿਆ ਰਹੇ ਫਿਰ ਰੱਖਣਾ ਪੈਂਦਾ, ਪਰ ਗੁਰੂ ਘਰ ਨਹੀਂ ਰੱਖਦੇ।
ਉਹ ਨਹੀਂ ਰੱਖਣਾ ਚਾਹੀਦਾ?
ਜੇ ਉਹਨੂੰ ਧੀ ਕਹਿ ਦੇਣਾ, ਉਹਨੇ ਕਹਿਣਾ ਜੇ ਧੀ ਕਹਿ ਤਾ ਤਾਂ ਫਿਰ ਰਹਿ ਕੀ ਗਿਆ?
ਹਾਂ,
ਫਿਰ ਉਹ ਗੁੱਸਾ ਟਲ ਜਾਂਦਾ ਉਹਨਾਂ ਦਾ।
ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰੋਗਰਾਮ Beriaan De Ber। ਮੈਨੂੰ ਯਾਦ ਆ ਛੋਟੇ ਹੁੰਦੇ ਅਸੀਂ ਨਾ ਸਾਖੀਆਂ ਸੁਣਦੇ ਹੁੰਦੇ ਸੀ ਤੇ ਇੱਕ ਸਾਖੀ ਨਾ ਮਨ ਨੂੰ ਬੜਾ ਪ੍ਰਭਾਵਿਤ ਕਰਦੀ ਹੁੰਦੀ ਸੀ। ਉਹ ਗੁਰੂ ਨਾਨਕ ਸਾਹਿਬ ਦੇ ਨਾਲ ਸੰਬੰਧਿਤ ਸੀ। ਉਹ ਸੰਬੰਧਿਤ ਸੀ ਦੇਗ ਪ੍ਰਸ਼ਾਦ ਨਾਲ, ਜਿਹੜਾ ਕਿ ਅੱਜ ਆਪਣਾ ਟੌਪਿਕ ਆ। ਇੱਕ ਵਾਰੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਬਗਦਾਦ ਗਏ। ਬਗਦਾਦ ਗਏ ਤਾਂ ਉੱਥੇ ਇੱਕ ਪੀਰ ਸੀ, ਪਿੰਡ ਦੇ ਬਾਹਰ ਰੁਕੇ। ਪੀਰ ਨੂੰ ਪਤਾ ਲੱਗਾ, ਉਹਨਾਂ ਨੇ ਆਪਣੇ ਜੋ ਵੀ ਉਹਨਾਂ ਦੀ ਭਗਤੀ ਕੀਤੀ ਹੋਈ ਸੀ ਉਹ 'ਚ ਦੇਖਿਆ ਵੀ ਕੋਈ ਮਹਾਂਪੁਰਸ਼ ਆਏ ਆ। ਪਿੰਡ ਦੇ ਬਾਹਰ ਬੈਠੇ ਚੇਲੇ ਨੂੰ ਭੇਜਿਆ। ਚੇਲੇ ਨੇ ਆਣ ਕੇ ਮੱਥਾ ਟੇਕਿਆ ਤੇ ਨਿਹਾਲ ਹੋ ਗਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਉਹਨੇ ਜਾ ਕੇ ਵਾਪਸ ਦੱਸਿਆ ਕਿ ਉਹ ਕੋਈ ਮਹਾਂਪੁਰਸ਼ ਆਮ ਮਹਾਂਪੁਰਸ਼ ਨਹੀਂ ਗੇ, ਉਹ ਰੱਬ ਦੇ ਘਰੋਂ ਆਏ ਆ, ਰੱਬ ਦੇ ਕੋਈ ਦਾਸ ਆ। ਤਾਂ ਉਹ ਪੀਰ ਨੂੰ ਚੰਗਾ ਲੱਗਾ, ਪੀਰ ਆਪ ਆਇਆ। ਪੀਰ ਨੇ ਜਦੋਂ ਦਰਸ਼ਨ ਕੀਤੇ ਤੇ ਕੁਛ ਮਨ 'ਚ ਸ਼ੰਕੇ ਵੀ ਆਏ ਹੋਣਗੇ ਜ਼ਰੂਰ ਕਿ ਮੇਰੇ ਤੋਂ ਵੀ ਉੱਪਰ ਕੋਈ ਹੈ। ਪਰ ਗੁਰੂ ਨਾਨਕ ਸਾਹਿਬ ਦੀ ਵਡਿਆਈ ਹਮੇਸ਼ਾ ਇਹ ਸੀ ਕਿ ਉਹ ਹਮੇਸ਼ਾ ਕਹਿੰਦੇ ਸੀ ਅਕਾਲ ਪੁਰਖ ਕਰਤਾਰ ਕਰਨ ਵਾਲਾ ਆ। ਫਿਰ ਪੀਰ ਦੇ ਮਨ ਦੇ ਸ਼ੰਕੇ ਦੂਰ ਕਰਨੇ ਜ਼ਰੂਰੀ ਸੀ। ਬਾਬਾ ਜੀ ਨੇ ਕਿਹਾ ਕਿ ਕੋਈ ਸਵਾਲ ਕਰੋ। ਉਹਨਾਂ ਨੇ ਸਵਾਲ ਕੀਤਾ। ਉਹ ਕਹਿੰਦੇ ਤੁਸੀਂ ਕਹਿੰਦੇ ਕਿ ਲੱਖਾਂ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਹਨਾ, ਇੱਦਾਂ ਸੱਚ ਹੈ ਇਹ ਗੱਲ? ਉਹ ਕਹਿੰਦੇ ਬਿਲਕੁਲ ਸੱਚ ਆ, ਇਸ ਤੋਂ ਵੀ ਪਰੇ ਆ, ਉਹ ਬੇਅੰਤ ਆ। ਕਹਿੰਦੇ ਕਿ ਤੁਸੀਂ ਸਾਨੂੰ ਦਰਸ਼ਨ ਕਰਾ ਸਕਦੇ? ਕਹਿੰਦੇ ਉਹਨਾਂ ਦਾ ਬੇਟਾ ਨਾਲ ਬੈਠਾ ਸੀ ਪੀਰ ਦਾ। ਉਹ ਕਹਿੰਦੇ ਅਸੀਂ ਤੁਹਾਡੇ ਬੇਟੇ ਨੂੰ ਕਰਾ ਸਕਦੇ ਹਾਂ, ਜਿਵੇਂ ਕਿ ਸਾਖੀਆਂ 'ਚ ਸੁਣਦੇ ਹਾਂ ਅਸੀਂ। ਉਹਨਾਂ ਨੇ ਗੁਰੂ ਸਾਹਿਬ ਜੀ ਨੇ ਆਪਣਾ ਜਿਹੜਾ ਹੱਥ ਆ ਉਹਨਾਂ ਦੇ ਮਸਤਕ 'ਤੇ ਰੱਖਿਆ ਤੇ ਉਸ ਜਿਹੜੇ ਬਾਲਕ ਨੂੰ ਉਹਨਾਂ ਨੇ ਬ੍ਰਹਿਮੰਡਾਂ ਦੀ ਜਿਹੜੀ ਸੈਰ ਕਰਾਈ। ਆਉਣ ਲੱਗਿਆ, ਜਿਵੇਂ ਕਿ ਸਾਖੀਆਂ 'ਚ ਲਿਖਿਆ ਜਾਂ ਸੁਣਿਆ ਵਾ ਸੀਨਾ ਬਸੀਨਾ, ਕਿ ਉਹ ਕਹਿੰਦੇ ਕਿ ਮੇਰੇ ਪਿਤਾ ਜੀ ਜਿਹੜੇ ਆ ਪੀਰ ਸਾਹਿਬ ਆ, ਉਹਨਾਂ ਨੇ ਮੰਨਣਾ ਨਹੀਂ ਗਾ ਬਾਬਾ ਜੀ, ਤੇ ਮੈਂ ਤਾਂ ਖੁਦ ਅੱਖਾਂ ਨਾਲ ਦੇਖ ਲਿਆ, ਤੇ ਕੋਈ ਨਿਸ਼ਾਨੀ ਲੈ ਚੱਲੀਏ। ਤੇ ਫਿਰ ਕਹਿੰਦੇ ਆ ਕਿ ਉਸ ਖੰਡਾ ਬ੍ਰਹਿਮੰਡਾਂ ਵਿੱਚੋਂ ਇੱਕ ਚੀਜ਼ ਲਿਆਂਦੀ ਗਈ ਵਾਪਸ, ਉਹ ਸੀ ਦੇਗ ਦਾ ਪ੍ਰਸ਼ਾਦ। ਤੇ ਅੱਜ ਆਓ ਆਪਾਂ ਉਸ ਤੋਂ ਬਾਅਦ ਕਈ ਸਾਖੀਆਂ ਸੁਣਦੇ ਹਾਂ, ਜਿਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਿੱਥੇ ਹੁਣ ਸੁਸ਼ੋਭਿਤ ਹੈ, ਉੱਥੇ ਕਹਿੰਦੇ ਕਿ ਗੁਰੂ ਸਾਹਿਬ ਜਾ ਗੁਰੂ ਸਾਹਿਬ ਜੀ ਜਦੋਂ ਉੱਥੋਂ ਆਏ, ਉਹਨਾਂ ਨੇ ਉੱਥੇ ਵੀ ਦੇਗ ਪ੍ਰਸ਼ਾਦ ਦੀ ਜਿਹੜੀ ਉਹ ਕੀਤਾ। ਫਿਰ ਜਦੋਂ ਕਰਤਾਰਪੁਰ ਸਾਹਿਬ ਜਦੋਂ ਕੀਰਤਨ ਦੀ ਸਮਾਪਤੀ ਹੁੰਦੀ ਸੀ ਤੇ ਗੁਰੂ ਸਾਹਿਬ ਦੇਗ ਦਾ ਪ੍ਰਸ਼ਾਦ ਵਰਤਾਉਂਦੇ ਸੀ। ਦਸਮ ਪਾਤਸ਼ਾਹ ਨਾਲ ਬਹੁਤ ਸਾਖੀਆਂ ਸੰਬੰਧਿਤ ਹੈ। ਤੇ ਦੇਗ ਪ੍ਰਸ਼ਾਦ ਬਹੁਤ ਵੱਡਾ ਕਨਸੈਪਟ ਆ, ਬਹੁਤ ਵੱਡੀ ਸਿੱਖ ਧਰਮ ਦੀ ਇੱਕ ਖਾਸ ਚੀਜ਼ ਆ ਜਿਹੜੀ ਕਿ ਅਨਿੱਖੜਵਾਂ ਅੰਗ ਆ। ਆਓ ਆਪਾਂ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਰੀ ਉਮਰ ਜਾਂ ਆਪਣੇ ਵੱਡਾ ਹਿੱਸਾ ਜਿਹੜਾ ਜ਼ਿੰਦਗੀ ਦਾ ਉਹ ਦੇਗ ਪ੍ਰਸ਼ਾਦ ਦੇ ਨਾਲ ਬਿਤਾਇਆ। ਮੈਂ ਅੱਜ ਮੇਰੇ ਸਟੂਡੀਓ 'ਚ ਆਏ ਆ ਸਰਦਾਰ ਲਹਿੰਬਰ ਸਿੰਘ ਜੀ, ਅਸੀਂ ਇਹਨਾਂ ਨੂੰ ਬਾਬਾ ਜੀ ਨਾਲ ਸੰਬੋਧਿਤ ਕਰਦੇ ਹਾਂ ਪਿਆਰ ਨਾਲ।
ਤੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਤੁਹਾਨੂੰ ਤਕਰੀਬਨ ਚੌਂਤੀ ਪੈਂਤੀ ਸਾਲ ਹੋ ਗਏ
ਹੋ ਗਿਆ ਹੁਣ ਇੰਨੇ ਜੀ।
ਤੇ ਤੁਸੀਂ ਕਈ ਹੋਰ ਦੇਸ਼ਾਂ 'ਚ ਵੀ ਰਹੇ ਆ। ਗੁਰੂ ਸਾਹਿਬ ਜਿਹੜੇ ਗੁਰੂ ਗੁਰਦੁਆਰਾ ਸਾਹਿਬ ਆ ਉਹਨਾਂ ਦੀ ਤੁਸੀਂ ਦੇਖਭਾਲ ਕੀਤੀ ਜਾਂ ਉੱਥੇ ਲਾਂਗਰੀ ਜਾਂ ਲੰਗਰ ਦੀ ਸੇਵਾ ਕੀਤੀ ਆ। ਹੁਣ ਤੁਸੀਂ ਫਰੀਮੌਂਟ ਹੋ, ਤੁਹਾਨੂੰ ਫਰੀਮੌਂਟ ਕਿੰਨੇ ਕੁ ਸਾਲ ਹੋ ਗਏ ਬਾਬਾ ਜੀ ਇੱਥੇ?
ਮੈਂ ਛਿਆਨਵੇਂ ਤੋਂ ਇੱਥੇ ਹਾਂ।
ਛਿਆਨਵੇਂ ਤੋਂ ਇੱਥੇ ਆ।
ਹਾਂਜੀ।
ਠੀਕ ਹੈ ਜੀ, ਕਾਫੀ ਸਮਾਂ ਹੋ ਗਿਆ ਬਾਬਾ ਜੀ।
ਆਹੋ, ਸਤਾਨਵੇਂ ਆ ਕੇ ਆਇਆਂ ਨੂੰ ਚੜ੍ਹਿਆ ਇੱਥੇ।
ਅੱਛਾ ਜੀ,
ਛਿਆਨਵੇਂ ਦਾ ਮੈਂ ਉਦੋਂ।
ਠੀਕ ਹੈ। ਤੇ ਬਾਬਾ ਜੀ ਫਿਰ ਲੰਗਰ ਹੀ ਮੁੱਖ ਰਿਹਾ ਕਿ ਜਾਂ ਹੋਰ ਵੀ ਸੇਵਾ ਕਰਦੇ ਰਹੇ ਫਰੀਮੌਂਟ ਗੁਰਦੁਆਰਾ ਸਾਹਿਬ?
ਨਹੀਂ, ਬਸ ਲੰਗਰ ਦਾ ਹੀ ਸੀਗਾ, ਜਾਂ ਦੇਗ ਦੀ ਸੀ ਜਾਂ ਲੰਗਰ ਦੀ, ਬਸ ਇਹੀ ਕੀਤੀ।
ਠੀਕ ਹੈ ਜੀ। ਤੁਸੀਂ ਦੱਸ ਸਕਦੇ ਆ ਕਿ ਰੋਜ਼ ਹੁਣ ਜਿਹੜਾ ਸਮਾਂ ਆ ਕਿੰਨੀ ਕੁ ਸੰਗਤ ਲਈ ਦੇਗ ਬਣਾਉਣੀ ਪੈ ਜਾਂਦੀ ਹੈ ਰੋਜ਼ ਜਿਹੜੀ ਬਣਾਉਂਦੇ ਆ?
ਰੰਗ ਹੁਣ ਤੇ ਦੋ ਹਜ਼ਾਰ ਬੰਦੇ ਤੋਂ ਜ਼ਿਆਦਾ ਹੀ ਬਣ ਜਾਂਦੀ ਕਈ ਵਾਰੀ।
ਰੋਜ਼? ਹਾਂ, ਪੰਦਰਾਂ ਸੌ ਦੋ ਹਜ਼ਾਰ ਬੰਦੇ ਦੀ।
ਹਾਂਜੀ ਹਾਂਜੀ।
ਤੇ ਜਦੋਂ ਕੋਈ ਦਿਨ ਸੁੱਧ ਹੁੰਦਾ, ਮੰਨ ਲਓ ਕੋਈ ਦੀਵਾਲੀ ਆ ਗਈ, ਨਵਾਂ ਸਾਲ ਆ ਗਿਆ, ਗੁਰਪੁਰਬ ਆ ਗਿਆ, ਵੱਧ ਤੋਂ ਵੱਧ ਕਿੰਨੇ ਬੰਦੇ, ਕਿੰਨੀ ਸੰਗਤ ਆ ਜਾਂਦੀ ਹੈ?
ਜਿੱਦਾਂ ਦੀਵਾਲੀ ਦੇ ਤੇ ਚਾਲੀ ਹਜ਼ਾਰ ਦਾ ਅੰਦਾਜ਼ਾ ਸਾਡਾ।
ਵਾਹ ਜੀ ਵਾਹ, ਚਾਲੀ ਹਜ਼ਾਰ।
ਹਾਂਜੀ,
ਬਾਹਰਲੇ ਦੇਸ਼ਾਂ 'ਚ ਚਾਲੀ ਹਜ਼ਾਰ ਬੰਦਾ ਇਕੱਠਾ ਹੋਣਾ, ਸੰਗਤ ਇਕੱਠੀ ਹੋਣੀ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਪਰ ਬਾਬਾ ਜੀ ਉਹ ਫਿਰ ਇੱਕ ਵਾਰੀ ਥੋੜ੍ਹੀ ਬਣਦੀ ਹੋਣੀ ਦੇਗ, ਉਹ ਤਾਂ ਫਿਰ ਕਈ ਪੜਾਵਾਂ 'ਚ ਬਣਦੀ ਹੋਣੀ।
ਆਹ ਦੇਗ ਫਿਰ ਦੋ ਤਿੰਨ ਵਾਰੀ ਬਣਦੀ ਆ। ਪਹਿਲਾਂ ਸਵੇਰੇ ਵੀ ਬਣਾਉਣੀ ਆ, ਵੱਡੇ ਦੇਗੇ ਬਣਾਉਣੇ, ਮੁੜ ਕੇ ਉਹ ਫੇਰ ਬਣਨੀ, ਦਿਨੇ ਸਾਰਾ ਦਿਨ ਹੀ ਬਣਦੀ ਰਹਿੰਦੀ ਉੱਦਾਂ।
ਅੱਛਾ ਜੀ। ਇੱਕ ਵਾਰੀ ਤੁਸੀਂ ਦੱਸ ਸਕਦੇ ਹੋ ਜਿਹੜੀ ਤੁਹਾਡੀ ਕੜਾਹੀ ਆ ਉਹ ਇੱਕ ਵਾਰੀ ਉਹ ਕਿੰਨੀ ਕੁ ਬਣ ਜਾਂਦੀ ਆ?
ਹੂੰ। ਉਹ ਜਿੱਦਾਂ ਦੋ ਹਜ਼ਾਰ ਬੰਦੇ ਵਾਸਤੇ।
ਦੋ ਹਜ਼ਾਰ ਬੰਦੇ ਦੀ ਇੱਕ ਵਾਰੀ ਦੇਗ ਬਣ ਜਾਂਦੀ।
ਹਾਂਜੀ, ਇੱਕ ਕੜਾਹੀ। ਹਾਂਜੀ
ਅੱਛਾ, ਚਲੋ ਬਾਬਾ ਜੀ ਆਪਾਂ ਸਾਰੀਆਂ ਗੱਲਾਂ ਕਰਾਂਗੇ, ਆਪਾਂ ਇਹਦੇ ਵਿੱਚ ਜਾਵਾਂਗੇ।
ਹਾਂਜੀ
ਬਾਬਾ ਜੀ ਅਕਸਰ ਦੇਗ ਜਿਹੜੀ ਘਰਾਂ 'ਚ ਬਣਾਉਂਦੇ ਆ ਹਨਾ, ਹਰ ਇੱਕ ਨੂੰ ਚਾਅ ਹੁੰਦਾ ਆ।
ਹਾਂਜੀ।
ਕਈ ਲੋਕ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼, ਸੁਖਮਨੀ ਸਾਹਿਬ ਜੀ ਦਾ ਪਾਠ ਜਾਂ ਅਖੰਡ ਪਾਠ ਸਾਹਿਬ, ਅਸਲੀ ਜਿਹੜੀ ਦੇਗ ਦੀ ਵਿਧੀ ਬਣਾਉਣ ਦੀ ਆ ਉਹ ਕੀ ਕਿੱਦਾਂ ਆ ਸਹੀ? ਜਦੋਂ ਆਪਾਂ ਦੇਗ ਕਹਿੰਦੇ ਆ ਕਿ ਆਪਾਂ ਦੇਗ ਬਣਾਈ ਆ ਗੁਰੂ ਸਾਹਿਬ ਵਾਸਤੇ,
ਉੱਦਾਂ ਤਾਂ ਤਿੰਨ ਮੇਲ ਚਾਹੀਦਾ, ਜਿੱਦਾਂ ਵੀ ਜਿੰਨਾ ਹੀ ਆਟਾ ਉਨਾ ਹੀ ਘਿਓ, ਉਨੀ ਚੀਨੀ ਹੁੰਦੀ ਆ।
ਹੂੰ ਜਿੱਦਾਂ ਇੱਕ ਕੌਲੀ ਘਿਓ, ਇੱਕ ਕੌਲੀ ਆਟਾ ਤੇ ਇੱਕ ਕਿੱਲੋ ਚੀਨੀ,
ਹਾਂਜੀ, ਆਟਾ। ਹਾਂਜੀ। ਨਹੀਂ, ਕਿੱਲੋ ਨਹੀਂ ਚੀਨੀ, ਕੌਲੀ ਚੀਨੀ 'ਚ।
ਕੌਲੀ ਚੀਨੀ।
ਹਾਂਜੀ, ਕਿੱਲੋ ਤਾਂ ਪਾਤੀ ਬਹੁਤ ਜ਼ਿਆਦਾ ਹੋ ਜੂਗੀ।
ਠੀਕ ਆ, ਹਾਂ ਮੈਂ ਤਾਂ ਗਲਤ ਕਿਹਾ। ਹਾਂਜੀ ਹਾਂਜੀ।
ਜਿੰਨੀ ਸੇਮ ਹੀ ਚਾਹੀਦੀ ਤਿੰਨੇ ਚੀਜ਼ਾਂ, ਅਤੇ ਚਾਰ ਗੁਣੇ ਪਾਣੀ ਚਾਹੀਦਾ ਉਹਦੇ ਵਿੱਚ।
ਅੱਛਾ ਜੀ, ਚਾਰ ਗੁਣਾ ਪਾਣੀ। ਪਰ ਮੈਂ ਬਾਬਾ ਜੀ ਦੇਖਿਆ ਤੁਸੀਂ ਜਿਹੜੀ ਚੀਨੀ ਆ ਉਹ ਪਾਣੀ 'ਚ ਪਹਿਲੋਂ ਘੋਲ ਲੈਂਦੇ, ਤੁਹਾਡਾ ਆਪਣਾ ਕੋਈ ਮੈਥਡ ਹੈ ਤਿਆਰ ਕਰਨ ਦਾ ਜਾਂ ਕਿੱਦਾਂ?
ਹਾਂਜੀ। ਆਹੋ, ਵਾਹਿਗੁਰੂ ਕਰਾਉਂਦਾ। ਉਹ ਹੁਣ ਅੰਦਾਜ਼ਾ ਹੁੰਦਾ ਨਾ, ਉੱਦਾਂ ਨਾ ਅੱਗੇ ਮਿਣ ਕੇ ਪਾਈ ਦੀ ਸੀ, ਘੇ ਮਿਣ ਕੇ ਪਾਈਦਾ ਸੀ, ਅਤੇ ਹੁਣ ਤਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਹੁਣ ਕੋਈ ਮਿਣਨ ਦੀ ਲੋੜ ਨਹੀਂ ਗੀ, ਉੱਦਾਂ ਹੀ।
ਹਾਂ ਠੀਕ ਠੀਕ ਹੈ ਜੀ, ਵੀ ਹੱਥ ਟਿਕਿਆ ਹੋਇਆ ਤੁਹਾਡਾ।
ਹਾਂਜੀ।
ਤੇ ਬਾਬਾ ਜੀ ਜਿਹੜਾ ਘਿਓ ਆ ਉਹ ਬੜੇ ਇੰਪੋਰਟੈਂਟ ਚੀਜ਼ ਆ ਹਨਾ।
ਹਾਂ। ਹਾਂਜੀ।
ਘਿਓ ਤੋਂ ਬਿਨਾਂ ਆਪਾਂ ਦੇਗ ਜਿਹੜੀ ਆ, ਖਾਸ ਕਰ ਆਪਾਂ ਕੋਈ ਹੋਰ ਘਿਓ ਨਹੀਂ ਪਾ ਸਕਦੇ, ਜਿੱਦਾਂ ਡਾਲਡਾ ਨਹੀਂ ਪਾ ਸਕਦੇ, ਦੂਜੇ ਨਹੀਂ ਪਾ ਸਕਦੇ।
ਨਹੀਂ ਨਹੀਂ, ਨਾ। ਹਾਂਜੀ
ਜਿਹੜਾ ਤੁਸੀਂ ਘਿਓ ਤਿਆਰ ਕਰਦੇ ਆ ਉਹ ਵੀ ਤਾਂ ਇੱਕ ਖਾਸ ਤਰੀਕੇ ਨਾਲ ਕਰਦੇ ਬਾਬਾ ਜੀ, ਉਹ ਦੱਸੋਗੇ?
ਹਾਂਜੀ। ਆਹੋ, ਉਹ ਤਾਂ ਫਿਰ ਜੇ ਹਿਸਾਬ ਜਿਹਾ ਨਾ ਹੁੰਦਾ, ਕਈ ਤਾਂ ਜਾਲ ਲੈਂਦੇ ਆ।
ਹੂੰ
ਇੱਕ ਸਿਰ ਚਿਰ ਹੋਇਆ ਤੇ ਜਲ ਗਿਆ ਘੇ, ਅਤੇ ਉਹ ਸਮੈਲ ਆਉਣ ਲੱਗ ਪਈ ਪ੍ਰਸ਼ਾਦ ਦੀ ਵਿੱਚੋਂ।
ਦੇਖ ਲਓ ਘਿਓ ਜਲਿਆ ਤੇ ਜਾ ਕੇ ਪ੍ਰਸ਼ਾਦ 'ਚ ਸਮੈਲ ਆਈ ਹੈ, ਹਨਾ?
ਸਮੈਲ ਆਉਂਦੀ ਸੀ ਅਤੇ ਉਦੋਂ ਦੋ ਹਜ਼ਾਰ ਪੰਜ ਦੀ ਗੱਲ ਆ, ਅਤੇ ਉਹ ਸਮੈਲ ਆਉਂਦੀ ਦੇਗ ਥੱਲੇ ਲੱਗ ਗਈ ਆ।
ਹੂੰ ਹੂੰ ਹੂੰ
ਮੈਂ ਕਿਹਾ ਉਹ ਥੱਲੇ ਤਾਂ ਲੱਗੀ ਨਹੀਂ ਗੀ, ਹੁਣ ਤੈਨੂੰ ਕੀ ਦੱਸੀਏ।
ਹੂੰ
ਸੜ ਗਿਆ ਤਾਂ ਉਹਦੇ ਵਿੱਚ ਕਣੀ ਨਹੀਂ ਰਹਿੰਦੀ ਨਾ।
ਘਿਓ 'ਚ। ਹੂੰ, ਅੱਛਾ ਜੀ। ਅੱਛਾ, ਹਲਕੇ ਹਲਕੇ ਦਾਣੇ ਹੋਣੇ ਚਾਹੀਦੇ ਆ।
ਹਾਂਜੀ, ਉਹ ਘਿਓ ਵਧੀਆ ਹੁੰਦਾ।
ਅੱਛਾ ਅੱਛਾ ਅੱਛਾ। ਉਹ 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 ਫਿਰ ਬਾਬਾ,
ਜਿਹੜਾ ਜਿਹੜਾ ਸੜ ਜਿਹੜਾ ਸੜ ਗਿਆ ਉਹਦੇ ਵਿੱਚ ਰਹਿਣਾ ਨਹੀਂ ਕੁਛ ਵੀ, ਧਿਆਈ ਖਤਮ ਹੋ ਜਾਣੀ ਉਹਦੀ।
ਅੱਛਾ ਜੀ। ਹੂੰ, ਠੀਕ ਆ। ਤੇ ਫਿਰ ਉਹਦਾ ਵੀ ਖਾਸ ਰੱਖਣਾ ਪੈਂਦਾ ਨਾ ਵੀ ਇੰਨੀ ਕੁ ਅੱਗ ਤੇ ਬਾਲਣਾ, ਇੰਨਾ ਟਾਈਮ ਉਬਾਲਣਾ।
ਹਾਂਜੀ ਹਾਂ, ਪਹਿਲਾਂ ਬੰਦ ਕਰਨਾ।
ਹੂੰ। ਪਰ ਬਾਬਾ ਜੀ ਪਹਿਲੀ ਗੱਲ ਵੀ ਉਹ ਜਿਹੜਾ ਬਟਰ ਤੋਂ ਆਪਣੇ ਇੱਥੇ ਘਿਓ ਬਣਦਾ ਬਾਹਰ, ਹਨਾ, ਟਿੱਕੀਆਂ ਲਿਆਉਂਦੇ ਆਪਾਂ ਜਿੱਦਾਂ ਕੋਸਕੋ ਤੋਂ ਲੈਣ ਦੀ ਜਾਂ ਹੋਰ ਕਿਸੇ ਸਟੋਰ ਤੋਂ, ਉਹ ਕਿਹੜਾ ਘਿਓ ਹੁੰਦਾ ਜੀ?
ਹਾਂ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂਜੀ, ਜਿੱਥੋਂ ਮਰਜ਼ੀ ਲੈ ਆਉਣ। ਹਾਂਜੀ,
ਉਹ ਅਨਸਾਲਟਡ ਹੁੰਦਾ ਨਾ,
ਉਹਦਾ ਅਨਸਾਲਟਡ ਵੀ ਹੁੰਦਾ ਜ਼ਿਆਦਾ, ਉਹਦਾ ਸਾਲਟਡ ਵੀ ਹੋਵੇ ਤਾਂ ਵੀ ਠੀਕ ਹੈ, ਉਹਦੇ ਲੂਣ ਥੱਲੇ ਰਹਿ ਜਾਣਾ ਉਹਦੇ ਵਿੱਚ।
ਲੂਣ ਥੱਲੇ ਬੈਠ ਜਾਂਦਾ ਤੇ ਉਹਨੂੰ ਕਾਫੀ ਜਗ ਸਮੇਂ ਤੱਕ ਉਬਾਲ ਕੇ ਤੇ ਉਹਦੇ ਵਿੱਚੋਂ ਨਿਤਾਰਦੇ ਵੀ ਆ ਫਿਰ ਸ਼ਾਇਦ ਤੁਸੀਂ।
ਹਾਂਜੀ, ਉਹਨੂੰ ਤਾਰਨਾ ਪੈਂਦਾ। ਹਾਂਜੀ, ਉਹ ਜਿਹੜਾ
ਹੂੰ। ਤੇ ਉਹਨੂੰ ਫਿਰ ਬਾਬਾ ਜੀ ਫਰਿੱਜ 'ਚ ਰੱਖ ਦਿੰਦੇ?
ਨਹੀਂ, ਬਾਹਰ ਹੀ ਰੱਖਣਾ ਪੈਂਦਾ ਫਿਰ ਜੀ।
ਹਾਂ, ਇਹ ਇਹ ਮੈਂ ਗੱਲ ਤਾਂ ਕੀਤੀ ਆ ਵੀ ਅਕਸਰ ਘਰਾਂ 'ਚ ਨਾ ਕੀ ਕਰਦੇ ਆ, ਘਿਓ ਵੀ ਫਰਿੱਜ ਵਿੱਚ ਰੱਖ ਦਿੰਦੇ ਆ, ਉਹ ਨਹੀਂ ਰੱਖਣਾ ਚਾਹੀਦਾ,
ਨਹੀਂ ਫਿਰ ਹਾਂ ਹਾਂਜੀ, ਉਹ ਚਾਹੇ ਚਾਹੀਦਾ ਨਹੀਂ, ਪਰ ਹੁਣ ਜੇ ਜ਼ਿਆਦਾ ਚਿਰ ਪਿਆ ਰਹੇ ਫਿਰ ਰੱਖਣਾ ਪੈਂਦਾ, ਪਰ ਗੁਰੂ ਘਰ ਨਹੀਂ ਰੱਖਦੇ ਨਾ।
ਵੈ ਗੁਰੂ ਘਰ ਨਹੀਂ ਰੱਖਦੇ।
ਇਹ ਤਾਂ ਪੱਧਰੇ ਉੱਥੇ ਕਮਰਾ ਹੈਗਾ, ਉਹਦੇ ਵਿੱਚ ਹੀ ਪਾ ਰੱਖ ਰੱਖ ਛੱਡਣਾ।
ਤੁਹਾਡੇ ਮੈਂ ਦੇਖਿਆ ਉੱਥੇ ਜਿਹੜੇ ਦੇਗ ਵਾਸਤੇ ਭਾਂਡੇ ਆ ਉਹ ਵੀ ਅਲੱਗ ਆ, ਕੜਾਹੀ ਅਲੱਗ ਆ, ਤੁਹਾਡਾ ਜਿਹੜਾ ਸਿਸਟਮ ਦੇਗ ਦਾ ਪ੍ਰਸ਼ਾਦ ਦਾ ਬਣਾਉਣ ਦਾ ਸਾਰਾ ਅਲੱਗ ਆ, ਹਨਾ?
ਹਾਂ, ਲੱਗ ਗਈ। ਹਾਂਜੀ, ਜਿਹੜੇ ਚ ਹਾਂ ਚਾਸ ਵਾਲੇ ਭਾਂ ਚਾ ਚਾਸ ਵਾਲੇ ਭਾਂਡੇ, ਖੁਰਪਾ, ਆਟਾ ਜਿਹੜਾ ਆਟਾ ਵੀ ਹੁਣ ਤਾਂ ਅੱਗੇ ਨਹੀਂ ਸੀ, ਹੁਣ ਛਾਣ ਕੇ ਹੀ, ਹੁਣ ਪਤਾ ਨਹੀਂ ਵਿੱਚੋਂ ਕਈ ਵਾਰੀ ਜਾਲਾ ਜੂਲਾ ਪਿਆ ਨਿਕਲ ਆਉਂਦਾ, ਤਾਂ ਹੁਣ ਛਾਣ ਕੇ ਆਟਾ ਰੱਖੀ ਵਰਤੀ ਦਾ।
ਹੂੰ। ਬਾਬਾ ਜੀ ਆਟੇ ਦਾ ਵੀ ਫਰਕ ਪੈਂਦਾ, ਕਿਹੜਾ ਆਟਾ ਵਰਤਣਾ ਕਿਹੜਾ ਨਹੀਂ?
ਆਟਾ ਜਿਹੜਾ ਹੁਣ ਯੂਬਾ ਸਿਟੀ ਪ ਜਿਹੜਾ ਆਟਾ ਉਹ ਵਰਤਦੇ ਜ਼ਿਆਦਾ, ਪੰਜਾਬ ਆਟਾ ਕਹਿੰਦੇ ਯੂਬਾ ਸਿਟੀ।
ਅੱਛਾ ਜੀ, ਕਿਉਂਕਿ ਇੱਥੇ california ਵਿੱਚ ਕੈਨੇਡਾ ਤੋਂ ਵੀ ਆਟਾ ਆਉਂਦਾ ਆ, ਹੋਰ ਵੀ ਆਟੇ ਆਉਂਦੇ ਤੇ।
ਉਹ ਉਹ ਵਧੀਆ ਨਹੀਂ, ਜਿਹੜਾ ਕੈਨੇਡਾ ਤੋਂ ਦੇਗ ਵਾਲਾ ਆਉਂਦਾ ਨਾ, ਉਹ ਨਹੀਂ ਵਧੀਆ ਹੁੰਦਾ।
ਅੱਛਾ ਜੀ,
ਇਹ ਯੂਬਾ ਸਿਟੀ ਵਾਲਾ ਆਟਾ ਵਧੀਆ, ਪੰਜਾਬ ਆਟਾ ਯੂਬਾ ਸਿਟੀ ਕਹਿੰਦੇ ਉਹਨੂੰ।
ਕਿਹੜਾ ਆਟਾ ਬਾਬਾ ਜੀ ਦੱਸੋਗੇ ਕੋਈ ਹੈ? ਪੰਜਾਬ ਆਟਾ, ਯੂਬਾ ਸਿਟੀ ਨਾਮ ਹੈ ਉਹਦਾ।
ਹਾਂ ਹਾਂਜੀ ਹਾਂਜੀ ਹਾਂਜੀ, ਪੰਜਾਬ ਪੰਜਾਬ ਆਟਾ ਨਾਂ ਰੱਖਿਆ ਉਹਨਾਂ।
ਅੱਛਾ ਅੱਛਾ, ਠੀਕ ਹੈ, ਯੂਬਾ ਸਿਟੀ ਬਣਦਾ ਹੋਣਾ ਹੈ ਤੇ ਪੰਜਾਬ ਆਟੇ ਦਾ ਨਾਮ ਆ। ਤੇ ਉਹਦੇ ਵਿੱਚ ਵੀ ਬੋਰੇ ਦਾ ਰੰਗ ਦੱਸੋਗੇ ਕਿਹੜਾ ਹੁੰਦਾ? ਮਤਲਬ ਭੂਰਾ ਜਿਹਾ ਰੰਗ ਆ, ਹਨਾ?
ਰੰਗ ਉਹਦਾ ਖਾਕੀ ਜਿਹਾ ਹੁੰਦਾ। ਹਾਂਜੀ ਹਾਂਜੀ, ਉਹਦੀ ਤਾਂ ਵਧੀਆ ਬਣਦੀ।
ਹਾਂ, ਉਹਦੀ ਦੇਗ ਬਣਦੀ ਆ, ਉਹਦੀ ਸੋਹਣੀ ਦੇਗ ਬਣਦੀ ਮਤਲਬ। ਠੀਕ ਆ। ਘਿਓ ਹੋ ਗਿਆ ਆਪਣਾ, ਆਟਾ ਹੋ ਗਿਆ, ਤੇ ਖੰਡ ਬਾਬਾ ਜੀ ਖੰਡ ਕਿਹੜੀ ਵਰਤਣੀ ਚਾਹੀਦੀ?
ਖੰਡ ਤਾਂ ਅਸੀਂ ਉਹ ਜਿੱਦਾਂ ਆਪਣੀ ਚਿੱਟੀ ਉਹ ਵਰਤਦੇ ਜ਼ਿਆਦਾ। ਹਾਂ, ਜਿਹੜੀ ਹੁਣ ਹੈਗੀ ਦੂਜੀ ਆ ਉਹ ਬਰਾਊਨ ਖੰਡ, ਉਹ ਫਿਰ ਪ੍ਰਸ਼ਾਦ ਦਾ ਰੰਗ ਵੀ ਹੋਰ ਹੋ ਜਾਂਦਾ।
ਚਿੱਟੀ ਵਰ ਜਿਹੜੇ ਆਮ ਘਰਾਂ 'ਚ ਆਪਾਂ ਵਰਤ। ਹਾਂ ਠੀਕ ਆ, ਕਿਉਂਕਿ ਉਹ ਉਹਦਾ ਰੰਗ ਆਪਣਾ ਛੱਡ ਦਿੰਦੀ ਗੱਲ।
ਘਰਾਂ ਦੇ ਵਿੱਚ ਹੁਣ ਜ਼ਿਆਦਾ ਖੰਡ ਬਰਾਊਨ ਹੀ ਵਰਤਦੇ ਆ ਨਾ, ਅਤੇ ਉਹ ਜੇ ਉੱਥੇ ਬਰਾਊਨ ਖੰਡ ਪਾ ਲਈਏ ਤਾਂ ਫਿਰ ਰੰਗ ਉਹਦਾ ਪੀਲਾ ਜਿਹਾ ਪੈ ਜਾਣਾ ਬਾਹਲਾ।
ਹੂੰ ਹੂੰ। ਮੈਂ ਇੱਥੇ ਦੱਸ ਦੇਵਾਂ ਦਰਸ਼ਕਾਂ ਨੂੰ ਕਿ ਬਾਬਾ ਜੀ ਇਸ ਗੱਲੋਂ ਬਹੁਤ ਮਸ਼ਹੂਰ ਆ ਕਿ ਸੁੱਚਮਤਾ ਤੇ ਇੱਕ ਇਹ ਇੱਕ ਜਿਹੜਾ ਲਹਿਜ਼ਾ ਇਹਨਾਂ ਦਾ ਕੜਕਵਾਂ ਆ ਕਿ ਜਿੱਥੇ ਦੇਖ ਲੈਣਾ ਕਿ ਲੰਗਰ ਵਿੱਚ ਕੋਈ ਗਲਤ ਹੋ ਰਿਹਾ ਵਾ ਜਾਂ ਕੋਈ ਹੱਥ ਧੋ ਕੇ ਨਹੀਂ ਆਇਆ ਜਾਂ ਕੁਛ ਭਾਂਡਾ ਉਹਨੇ ਗਲਤ ਜਗ੍ਹਾ 'ਤੇ ਰੱਖ ਦਿੱਤਾ, ਤੋ ਬਾਬਾ ਜੀ ਇੱਕਦਮ ਤਾੜਨਾ ਦੇ ਦਿੰਦੇ ਵੀ ਨਾ ਬਈ ਇੱਦਾਂ ਨਹੀਂ ਕਰਨਾ। ਬਾਬਾ ਜੀ ਇਹ ਫਿਰ ਕਦੀ ਕਦੀ ਲੱਗਦਾ ਨਹੀਂ ਵੀ ਕਈ ਬੱਚੇ ਰੋਸੀ ਨਾ ਜਾਣ?
ਨਹੀਂ ਰੁੱਸਦੇ ਨਹੀਂ।
ਕਈ ਕੁੜੀਆਂ ਗੁੱਸਾ ਕਰ ਲੈਂਦੀਆਂ ਸੀ, ਜੇ ਉਹਨੂੰ ਧੀ ਕਹਿ ਦੇਣਾ, ਉਹਨੇ ਕਹਿਣਾ ਜੇ ਧੀ ਕਹਿ ਤਾ ਤਾਂ ਫਿਰ ਰਹਿ ਕੀ ਗਿਆ, ਫਿਰ ਉਹ ਗੁੱਸਾ ਟਲ ਜਾਂਦਾ ਉਹਨਾਂ ਦਾ।
ਹਾਂ ਹਾਂ, ਤੁਸੀਂ ਇਹ ਗੱਲ ਮੰਨਦੇ ਵੀ ਕਈ ਵੇਲੇ ਤੁਸੀਂ ਜਰਾ ਜ਼ੋਰ ਨਾਲ ਕਹਿ ਦਿੰਦੇ ਆ ਵੀ ਨਾ ਬਈ ਇੱਦਾਂ ਨਹੀਂ ਕਰਨਾ?
ਧੀ ਧੀ ਕਹਿ ਹਾਂ, ਜਦੋਂ ਧੀ ਕਹਿ ਦਈਦਾ ਨਾ, ਫਿਰ ਧੀ ਦੇ ਨਾਲ ਉਹਨਾਂ ਦਾ ਗੁੱਸਾ ਟਲ ਜਾਂਦਾ ਅਤੇ ਉਹ ਫਿਰ ਗੁੱਸਾ ਨਹੀਂ ਕਰਦੀਆਂ।
ਹਾਂਜੀ ਠੀਕ ਹੈ ਜੀ।
ਹਾਂ, ਅਤੇ ਪੁੱਤ ਧੀ ਕਹਿਣਾ ਸਾਰਿਆਂ ਨੂੰ, ਧੀ ਤੋਂ ਬਗੈਰ ਬੁਲਾਉਣਾ ਨਹੀਂ ਕਿਸੇ ਨੂੰ।
ਨਹੀਂ ਵੈਸੇ ਤੁਹਾਡੀ ਬਹੁਤ
ਜਿਹੜੀ ਵੱਡੀ ਉਹਨੂੰ ਭੈਣ ਜੀ ਕਹਿਣਾ ਅਤੇ ਛੋਟੀ ਜਿਹੜੀ ਧੀ ਕਹਿ ਦੇਣਾ।
ਜੀ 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 ਬਾਬਾ ਜੀ ਇੱਕ ਹੋਰ ਵੀ ਗੱਲ ਹੈ ਨਾ, ਚਲੋ ਹੁਣ ਜਿੰਨੇ ਦੇਖੋ ਦੇਗ ਨੂੰ ਇੰਨੀ ਮਹੱਤਤਾ ਆ ਕਿ ਦਰਬਾਰ ਸਾਹਿਬ ਅਰਦਾਸ ਹੁੰਦੀ, ਉੱਥੇ ਹੀਰਿਆਂ ਦੀ ਅਰਦਾਸ ਨਹੀਂ ਹੁੰਦੀ, ਉੱਥੇ ਸੋਨੇ ਦੀ ਅਰਦਾਸ ਨਹੀਂ ਹੁੰਦੀ ਰੋਜ਼, ਉੱਥੇ ਇੱਕੋ ਚੀਜ਼ ਦੀ ਅਰਦਾਸ ਹੁੰਦੀ ਹੈ, ਉਹ ਹੈਗੀ ਦੇਗ ਦੀ।
ਹਾਂ ਹਾਂਜੀ। ਨਾ। ਹਾਂਜੀ। ਦੇਗ ਦੀ ਹੁੰਦੀ, ਹਾਂਜੀ, ਦੇਗ ਦੀ ਹੁੰਦੀ, ਹਾਂਜੀ।
ਦੇਗ ਦੀ ਅਰਦਾਸ ਜ਼ਰੂਰ ਹੁੰਦੀ ਉੱਥੇ, ਜਦੋਂ ਆਪਾਂ ਸਾਰੀ ਅਰਦਾਸ ਬੋਲ ਦਿੰਦੇ ਆ, ਉਹਦੇ ਵਿੱਚੋਂ ਬਾਅਦ ਵਿੱਚ ਜਿਹੜੀ ਅਰਦੇ ਦੇਗ ਦੀ ਅਰਦਾਸ ਹੁੰਦੀ ਵੀ ਇੰਨੀ ਇੰਪੋਰਟੈਂਟ ਇਹ ਕਨਸੈਪਟ ਆ ਸਾਡੇ ਸਿੱਖ ਧਰਮ 'ਚ।
ਹਾਂਜੀ ਹਾਂਜੀ। ਹਾਂਜੀ।
ਤੇ ਹਰ ਇੱਕ ਕਾਰਜ ਬਾਬਾ ਜੀ, ਬੱਚੇ ਦੇ ਜੰਮਣ ਤੋਂ ਲੈ ਕੇ ਵਿਆਹ ਸ਼ਾਦੀਆਂ, ਕਿਸੇ ਨੇ ਘਰ ਖਰੀਦਿਆ, ਕੁਛ ਵੀ ਆਪਣੀ ਜ਼ਿੰਦਗੀ 'ਚ ਨਵਾਂ ਹੋਇਆ, ਈਵਨ ਕਿ ਜਦੋਂ ਹਾਂਜੀ ਅਕਾਲ ਚਲਾਣਾ ਵੀ ਕਰ ਜਾਂਦਾ ਆ, ਤੇ ਹੁਕਮ ਸੀ ਸ਼ਾਇਦ ਗੁਰੂ ਅਰਜਨ ਦੇਵ ਜੀ ਵੱਲੋਂ, ਜੇ ਮੈਂ ਨਾ ਗਲਤ ਹੋਵਾਂ,
ਹਾਂਜੀ। ਹਾਂਜੀ। ਦੇਗ ਤਾਂ ਜ਼ਰੂਰੀ ਹੈ, ਹਾਂਜੀ। ਹਾਂਜੀ। ਪਹਿਲਾਂ ਨਹੀਂ ਸੀਗਾ, ਹੁਣ ਉੱਦਾਂ ਦੇਗ ਬਣਾਉਂਦੇ ਆ।
ਹਾਂਜੀ, ਵੀ ਦੇਗ ਬਣਾਉਣੀ ਆਣ ਕੇ ਹਨਾ ਤੁਸੀਂ ਲਾਣੀਆਂ ਦੇ ਪਾਠ ਤੋਂ ਬਾਅਦ, ਤੋ ਦੇਗ ਹਰ ਜਗ੍ਹਾ ਆ।
ਹਾਂ ਹਾਂ ਹਾਂਜੀ।
ਫਿਰ ਦੇਖੋ ਦੇਗ ਤੇਗ ਫਤਿਹ, ਪੰਥ ਕੀ ਜੀਤ ਹਨਾ, ਰਾਜ ਕਰੇਗਾ ਖਾਲਸਾ, ਦੇਗ ਤੇਗ ਫਤਿਹ।
ਹਾਂਜੀ। ਹਾਂ ਫਤਿਹ, ਹਾਂਜੀ। ਹਾਂਜੀ। ਹਾਂਜੀ।
ਦੇਖੋ ਜਦੋਂ ਦੇਗ ਬਾਬਾ ਜੀ ਪਹਿਲੋਂ ਤਾਂ ਵੇਖਿਆ ਜਾਵੇ ਤਾਂ ਕੜਾਹ ਆ, ਦੇਗ ਤਾਂ ਉਦੋਂ ਬਣਦੀ ਹੈ ਨਾ ਜਦੋਂ ਗੁਰੂ ਸਾਹਿਬ ਜੀ ਦਾ ਹੁਕਮ ਮਿਲ ਜਾਂਦਾ ਹੈ।
ਹਾਂਜੀ।
ਇੱਥੇ ਖਾਸ ਗੱਲ ਆ ਕਿ ਕਈ ਲੋਕ ਕਹਿ ਦਿੰਦੇ ਆ ਕਿ ਜਿਹੜੀ ਆਪਾਂ ਕਿਰਪਾਨ ਭੇਂਟ ਕਰਦੇ ਆ ਨਾ, ਉਹ ਪਹਿਲੋਂ ਮੈਨੂੰ ਮੈਂ ਇੱਕ ਬਾਬਾ ਜੀ ਨਾਲ ਸੰਪਰਕ ਕਰਕੇ ਪੂਰਾ ਕਨਫਰਮ ਕੀਤਾ, ਉਹ ਕਹਿੰਦੇ ਕਿ ਜਿੰਨਾ ਚਿਰ ਹੁਕਮ ਨਹੀਂ ਮਿਲਦਾ ਨਾ, ਹੁਕਮ ਵਾਕ ਨਹੀਂ ਮਿਲਦਾ ਗੁਰੂ ਸਾਹਿਬ ਦਾ, ਪਹਿਲੋਂ ਪੁਰਾਣੇ ਸਮੇਂ 'ਚ ਵਾਕ ਕਹਿੰਦੇ ਹੁੰਦੇ ਸੀ, ਜਿੱਦਾਂ ਪਹਿਲੀ ਵਾਰੀ ਬਾਬਾ ਬੁੱਢਾ ਜੀ ਨੇ ਹੁਣ ਹੁਕਮਨਾਮਾ ਸਾਹਿਬ ਕਹਿ ਦਿੰਦੇ, ਤੇ ਉਹਨਾਂ ਨੇ ਕਿਹਾ ਵੀ ਉਸ ਤੋਂ ਬਾਅਦ ਕਿਰਪਾਨ ਭੇਂਟ ਕਰਨੀ ਆ, ਕਿਰਪਾਨ ਭੇਂਟ ਹੋਣ ਤੋਂ ਬਾਅਦ ਦੇਗ ਬਣਦੀ ਆ, ਬਾਅਦ ਪ੍ਰਸ਼ਾਦ ਬਣਦਾ।
ਹਾਂਜੀ। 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 ਹਾਂ ਹਾਂਜੀ ਹਾਂਜੀ। ਹੁਣ ਹਾਂਜੀ, ਹੁਣ ਹੁਕਮਨਾਮਾ ਕਹਿ ਦਿੰਦੇ। ਹਾਂਜੀ। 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 ਹਾਂਜੀ।
ਇਹ ਇੰਪੋਰਟੈਂਟ ਗੱਲ ਆ ਹਨਾ ਬਾਬਾ ਜੀ।
ਹਾਂਜੀ।
ਤੇ ਤੁਸੀਂ ਮੈਨੂੰ ਇਹ ਦੱਸੋ ਕਿ ਜਿਵੇਂ ਤੁਸੀਂ ਕਿਹਾ ਚਾਲੀ ਹਜ਼ਾਰ ਸੰਗਤ ਲਈ ਦੇਗ ਬਣਾਉਂਦੇ ਆ, ਬਾਬਾ ਜੀ ਕਿੰਨੇ ਕੁ ਸਮੇਂ 'ਚ ਬਣ ਜਾਂਦੀ ਉਹ ਜੀ?
ਹਾਂਜੀ। ਉਹ ਤਾਂ ਫਿਰ ਜਿੱਦਣ ਜਿੱਦਣ ਇੱਦਾਂ ਸਵੇਰ ਨੂੰ ਪਹਿਲਾਂ ਦੋ ਢਾਈ ਘੰਟੇ ਲਾਉਣੇ ਆ।
ਕਿੰਨੇ ਕੁ ਵਜੇ ਬਾਬਾ ਜੀ ਸਵੇਰ ਨੂੰ?
ਸਵੇਰ ਨੂੰ ਅਸੀਂ ਜਿੱਦਾਂ ਵੀ ਜੇ ਹੁਣ ਐਤਵਾਰ ਦੀ ਦੇਗ ਹੋਵੇ ਤਾਂ ਅਸੀਂ ਡੇਢ ਵਜੇ ਆ ਜਾਂਦੇ ਇੱਥੇ।
ਡੇਢ ਵਜੇ ਸਵੇਰੇ।
ਹਾਂਜੀ।
ਅੱਛਾ ਜੀ, ਉਹ ਕਿੰਨਾ ਟਾਈਮ ਫਿਰ ਲੱਗਦਾ ਉਸ ਦੇਗ ਬਣਾਉਣ ਨੂੰ?
ਉਹ ਫਿਰ ਸਾਨੂੰ ਚਾਰ, ਸਾਢੇ ਤਿੰਨ, ਚਾਰ, ਪੌਣੇ ਚਾਰ ਹੋ ਹੀ ਜਾਂਦੇ, ਚਾਰ ਹੀ ਪੌਣੇ ਚਾਰ ਹੀ ਹੋ ਜਾਂਦੇ, ਚਾਰ ਫਿਰ
ਸਾਢੇ ਤਿੰਨ ਪੌਣੇ ਚਾਰ, ਮਤਲਬ ਦੋ ਘੰਟੇ ਤੋਂ ਉੱਪਰ ਲੱਗ ਜਾਂਦਾ ਇੱਕ ਵਾਰੀ ਕੜਾਹੀ ਬਣਾਉਣ ਨੂੰ।
ਲੱਗ ਜਾਂਦੇ, ਲੱਗ ਜਾਂਦੇ, ਢਾਈ ਘੰਟੇ ਹੀ ਲੱਗ ਜਾਂਦੇ।
ਇੱਕ ਇੱਕ ਕੜਾਹੀ 'ਚ ਕਿੰਨੀ ਸੰਗਤ ਲਈ ਬਣ ਜਾਂਦੀ ਬਾਬਾ ਜੀ? ਕਾਫੀ ਵੱਡੀ ਕੜਾਹੀ ਆ।
ਜਿਹੜੇ ਕੜਾਹੀ ਦੀ ਬਣਾਉਣੀ ਉਹ ਤਾਂ ਬਣਦੀ ਆ ਵੀ ਜਿੱਦਾਂ ਵੀ ਪੰਦਰਾਂ ਸੌ ਦੋ ਹਜ਼ਾਰ ਬੰਦੇ ਦੀ ਬਣਦੀ ਆ।
ਅੱਛਾ ਜੀ, ਹਾਂਜੀ,
ਜਿਹੜਾ ਹੁਣ ਵੱਡੇ ਵੱਡੇ ਪਤੀਲੇ ਆ ਉਹ ਫਿਰ ਜ਼ਿਆਦਾ ਬਣਦੀ ਉਹਨਾਂ ਦੇ ਵਿੱਚ।
ਪਰ ਮੈਂ ਦੇਖਿਆ ਤੇ ਤੁਸੀਂ ਦੇਖ ਤੁਸੀਂ ਸਾਂਭਦੇ ਆ ਫਰੀਮੌਂਟ ਗੁਰੂ ਘਰ ਦਾ ਜਿਹੜਾ ਦੇਗ ਦਾ ਸੰਬੰਧ ਆ, ਲੰਗਰ ਦਾ, ਤੁਹਾਡੇ ਨਾਲ ਤੁਹਾਡੇ ਸਹਾਇਕ ਆ ਬਾਬਾ ਗੁਰਮੀਤ ਸਿੰਘ ਜੀ।
ਹਾਂਜੀ। ਹਾਂਜੀ।
ਤੇ ਉਹ ਮੈਂ ਦੇਖਿਆ ਕਿ ਬਾਬਾ ਜੀ ਦੇਗ ਹਮੇਸ਼ਾ ਤਾਜ਼ੀ ਹੁੰਦੀ ਉੱਥੇ, ਜਦੋਂ ਚੱਲ ਜਾਓ ਗਰਮ ਮਿਲੂਗੀ ਦੇਗ।
ਹਾਂਜੀ ਹਾਂ ਹਾਂਜੀ।
ਕਿਉਂਕਿ ਅਸੀਂ ਛੋਟੇ ਹੁੰਦੇ ਸਾਨੂੰ ਯਾਦ ਆ ਕਿ ਜਦੋਂ ਬਾਬੇ ਨੇ ਠੰਡੀ ਦੇਗ ਦੇਣੀ ਤਾਂ ਅਸੀਂ ਕਹਿਣਾ ਯਾਰ ਨਹੀਂ ਥੋੜ੍ਹੀ, ਪਰ ਜਦੋਂ ਗਰਮ ਹੋਣੀ ਹੱਥ ਵੀ ਸੜੀ ਜਾਣੇ, ਜ਼ਿਆਦਾਤਰ ਤਾਂ ਸੰਗਰਾਂਦ ਵਾਲੇ ਦਿਨ ਹੀ ਮਿਲ ਜਾਂਦੀ ਹੁੰਦੀ ਸੀ।
ਹਾਂ ਹਾਂ ਹਾਂ। ਉਹ ਤਾਂ ਜਿਹੜੀ ਤਾਜ਼ਾ ਉਹ ਸੰਗਰਾਂਦ ਵਾਲੇ ਦਿਨ ਹੀ ਹੁੰਦੀ ਸੀ, ਉੱਦਾਂ ਤਾਂ ਫਿਰ ਠੰਡਾ ਪ੍ਰਸ਼ਾਦ ਵੀ ਚਲੋ ਚੱਲ ਮਤਲਬ ਇੰਨੀ ਚਾਹ
ਪਰ ਫਿਰ ਬਾਬਾ ਜੀ ਇੱਥੇ ਕਿੱਦਾਂ ਮੈਨੇਜ ਕਰਦੇ ਆ? ਕਿਉਂਕਿ ਸੰਗਤ ਕਦੋਂ ਵੀ ਆਉਂਦੀ ਰਹਿੰਦੀ, ਚੌਵੀ ਘੰਟੇ ਆਉਂਦੀ ਰਹਿੰਦੀ ਆ।
ਉਹ ਆਪਣੇ ਰੱਖੀ ਜੋ ਦੂਜੀ ਮਸ਼ੀਨ ਗਰਮ ਕਰਨ ਨੂੰ।
ਅੱਛਾ ਜੀ, ਤੇ ਨਾਲ ਨਾਲ ਤੁਸੀਂ ਬਣਾਉਂਦੇ ਵੀ ਰਹਿੰਦੇ ਆ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਪਹਿਲੋਂ ਤੁਹਾਨੂੰ ਬਣਾਉਣੀ ਪੈਂਦੀ ਆ? ਵੀ
ਘੰਟਾ ਡੇਢ ਘੰਟਾ ਪਹਿਲਾਂ ਹੀ ਦੱਸਾਂ ਤਾਂ ਫਿਰ ਬਣਦੀ, ਨਹੀਂ ਤਾਂ ਖੜ੍ਹੇ ਪੈਰ ਤਾਂ ਬਣ ਹੀ ਨਹੀਂ ਸਕਦੀ, ਠੰਡੀ ਨਹੀਂ ਹੁੰਦੀ ਉਹ।
ਮੰਨ ਲਓ ਨਵਾਂ ਸਾਲ ਦਾ ਪ੍ਰੋਗਰਾਮ ਆ, ਕਿੰਨੀ ਵਾਰੀ ਦੇਗ ਬਣਾਉਂਗੇ ਸਾਰੇ ਦਿਨ 'ਚ?
ਨਵੇਂ ਸਾਲ ਦਾ ਤਾਂ ਦੇਖ ਲਓ, ਨਵੇਂ ਸਾਲ ਦਾ ਤਾਂ ਅਸੀਂ ਪਹਿਲਾਂ ਤਿੰਨ ਪਤੀਲੇ ਘੱਟੋ ਘੱਟ ਵੱਡੇ ਬਣਾਉਣੇ ਹਾਂ, ਜਿੱਦਾਂ ਉਹਨਾਂ ਦੇ ਵਿੱਚ ਕੁਆਂਟਲ ਡੇਢ ਕੁਆਂਟਲ ਹੁੰਦੀ ਆ ਦੇਗ।
ਅੱਛਾ ਜੀ, ਅੱਛਾ ਜੀ।
ਅਤੇ
ਕਿੰਨਾ ਘਿਓ ਪੈਂਦਾ ਬਾਬਾ ਜੀ ਜਦੋਂ ਪਤੀਲੇ 'ਚ ਬਣਾਉਣੇ, ਮੰਨ ਲਓ ਡੇਢ ਕੁਇੰਟਲ?
ਉਹ ਤਾਂ ਅੰਦਾਜ਼ਾ ਕੋ ਅੰਦਾਜ਼ਾ ਕੋਈ ਨਹੀਂ ਹੁੰਦਾ ਜੀ, ਉੱਦਾਂ ਆਪਦੀ ਦੀ ਜਾਈਦਾ।
ਅੱਛਾ ਜੀ, ਜਦੋਂ ਕਿਉਂਕਿ ਉਹ ਸਮੱਗਰੀ ਸਾਰੀ ਤਿੰਨ ਇਕੱਠੇ।
ਹਾਂ, ਜਿੱਦਾਂ ਹੁਣ ਅਸੀਂ ਅੱਗੇ ਜਿੱਦਾਂ ਹੁਣ ਤਾਂ ਆਟਾ ਛਾਣਿਆ ਹੁੰਦਾ, ਅੱਗੇ ਉੱਦਾਂ ਸੀ ਢਾਈ ਢਾਈ ਬੋਰੇ ਵੱਡੇ ਪਤੀਲੇ, ਦੋ ਢਾਈ ਬੋਰੇ ਪੈ ਜਾਂਦੇ ਸੀ।
ਹਾਂ ਹਾਂ, ਬੱਲੇ ਬੱਲੇ ਬੱਲੇ। ਅੱਛਾ ਜੀ, ਵਾਹ ਜੀ ਵਾਹ।
ਹੂੰ ਅਤੇ ਉਹ ਫਿਰ ਮਾੜਾ ਮਾੜਾ ਬੰਦਾ ਹਿਲਾਉਂਦਾ ਨਹੀਂ, ਚੰਗੇ ਬੰਦੇ ਮੁੰਡੇ ਜਿਹੜੇ ਹੈਗੇ ਬੂਟਾ ਸਿੰਘ ਆ, ਕਈ ਨਰਮਲ ਤੋਂ ਵੀ, ਹੁਣ ਮਨਪ੍ਰੀਤ ਹੁੰਦਾ ਆ।
ਨਹੀਂ ਇਹ ਇਹ ਮਨ ਹਾਂਜੀ ਹਾਂ, ਅਮਰੀਕ ਭਾਜੀ ਹੋ ਗਿਆ ਤੇ ਠੀਕ।
ਫਿਰ ਸਾਡੇ ਤਾਂ ਹੁਣ ਇੰਨੀ ਤਾਕਤ ਵੀ ਹੈ ਨਹੀਂ ਗੀ ਤਾਂ ਅੱਗੇ।
ਪਰ ਬਾਬਾ ਜੀ ਮੈਂ ਦੇਖਿਆ ਖੁਦ ਤੁਹਾਨੂੰ, ਤੁਸੀਂ ਚਲੋ ਹੁਣ ਉਮਰ ਦਾ ਵੀ ਥੋੜ੍ਹਾ ਜਿਹਾ ਫਰਕ ਜ਼ਰੂਰ ਪੈਂਦਾ ਹੈ, ਇਹ ਤੋਂ ਆਪਾਂ ਡਿਨਾਈ ਨਹੀਂ ਕਰ ਸਕਦੇ, ਪਰ ਤੁਸੀਂ ਲਗਾਤਾਰ ਉਸ ਨੂੰ ਹਿਲਾਉਂਦੇ ਆ ਅੱਧਾ ਘੰਟਾ, ਉਹ ਇੱਕ ਜ਼ਿਆਦਾ ਹੈ ਨਾ, ਤੇ ਉਹ ਪੂਰੀ ਭਰੀ ਵੀ ਹੁੰਦੀ ਆ, ਉਹਨੂੰ ਹਿਲਾਉਣਾ ਖਾਲਾ ਜੀ ਦਾ ਵਾੜਾ ਨਹੀਂ ਗਾ,
ਹਾਂਜੀ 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 ਹਾਂਜੀ। ਉਹ ਤਾਂ ਹਿਲਾਉਣਾ ਪੈਂਦਾ। ਹਾਂਜੀ, ਜ਼ਿਆਦਾ ਹੀ ਲੱਗ ਜਾਂਦਾ ਕਈ ਵਾਰੀ। ਹਾਂਜੀ ਹਾਂਜੀ। ਉਹ ਵਾਹਿਗੁਰੂ ਕਰਾਉਂਦਾ ਉਹਦੇ ਹੱਥ ਵਾਸਤੇ।
ਵਾਹਿਗੁਰੂ ਕਰਾਉਂਦਾ, ਇਹ ਬਿਲਕੁਲ ਸਹੀ ਗੱਲ ਆ। ਤੇ ਬਾਬਾ ਜੀ ਉਹ ਫਿਰ ਜਦੋਂ ਤੁਸੀਂ ਉਹ ਜਿਹੜਾ ਤਿੰਨ ਪਤੀਲੇ ਬਣਾਉਣੇ ਆ, ਉਹ ਸਵੇਰੇ ਬਣਾਏ ਤੁਸੀਂ ਮੰਨ ਲਓ ਡੇਢ ਵਜੇ, ਉਹ ਕਿੰਨੇ ਕੁ ਟਾਈਮ ਤੱਕ ਚੱਲਦੇ ਆ ਫਿਰ?
ਹਾਂਜੀ ਹਾਂਜੀ। ਉਹ ਚੱਲਦੇ ਮੇਰੇ ਖਿਆਲ ਜੇ ਨਵੇਂ ਸਾਲ 'ਤੇ ਚਲਾਉਣੇ ਸੀ ਸਵੇਰ ਨੂੰ ਹੈ ਨਾ, ਅਤੇ ਉਹ ਚੱਲਦੇ ਮੇਰੇ ਖਿਆਲ ਬਾਰਾਂ ਇੱਕ ਦੋ ਵਜੇ 'ਤੇ ਚੱਲਣੇ ਆ, ਫਿਰ ਮੁੜ ਕੇ ਸ਼ੁਰੂ ਬਣਾ ਬਣਾਉਣੀ ਸ਼ੁਰੂ
ਹੂੰ, ਉਹਦੇ ਨਾਲ ਵੀਹ ਕੁ ਹਜ਼ਾਰ ਸੰਗਤ ਭੁਗਤ ਜਾਂਦੀ?
ਭੁਗਤ ਜਾਂਦੀ ਹੈ। ਦਿਨੇ ਜ਼ਿਆਦਾ ਸੰਗਤ ਹੁਣ ਆਉਂਦੀ, ਰਾਤ ਨੂੰ ਘੱਟ।
ਅੱਛਾ ਜੀ
ਅੱਗੇ ਪਹਿਲਿਆਂ 'ਚ ਨਾ ਜਦੋਂ ਅਸੀਂ ਆਏ ਹਾਂ, ਉਦੋਂ ਰਾਤ ਨੂੰ ਸੰਗਤ ਜ਼ਿਆਦਾ ਹੁੰਦੀ, ਦਿਨੇ ਘੱਟ ਹੁੰਦੀ ਸੀ।
ਜੀ, ਅੱਛਾ ਜੀ।
ਹੁਣ ਤਾਂ
ਪਹਿਲੋਂ ਬਾਬਾ ਜੀ ਕਿੱਥੇ ਰਹੇ ਤੁਸੀਂ? ਤੁਸੀਂ ਇੰਗਲੈਂਡ ਜਾਂ ਕੈਨੇਡਾ?
ਕਿਹੜੇ ਥਾਂ? ਇੰਗਲੈਂਡ ਪਹਿਲਾਂ ਰਹੇ
ਇੰਗਲੈਂਡ ਵੀ ਦੇਗ ਬਣਾਉਂਦੇ ਰਹੇ, ਉੱਥੇ ਕਿੰਨੀ ਕੁ ਬਣਦੀ ਸੀ, ਕੀ ਸੀ ਵਿਧੀ ਉੱਥੇ?
ਆ ਬਣਾਈ। ਉੱਥੇ ਤਾਂ ਥੋੜ੍ਹੀ ਬਣਦੀ ਸੀ, ਉੱਥੇ ਤਾਂ ਜਿੱਦਾਂ ਦੋ ਕੁ ਪਾਉਂਡ ਦੀ ਬਣਦੀ ਸੀ ਆਮ ਹੀ।
ਅੱਛਾ ਜੀ,
ਅਤੇ
ਉਹ ਉਹ ਇਹੀ ਮੈਥਡ ਸੀ ਤੁਸੀਂ ਦੱਸਦੇ ਸੀ ਟਿੱਕੀਆਂ ਬਣਦੀਆਂ ਜਾਂ ਕੁਛ ਇੱਦਾਂ ਸੀ?
ਉੱਥੇ ਹੈਂ ਟਿੱਕੀਆਂ ਦੀ ਦੇਗ ਸੀ ਤਾਂ ਜਿੱਦਾਂ ਪੌਣ ਪੌਣ ਦੀ ਟਿੱਕੀ ਆਪਣੇ ਇੱਥੇ ਹੁੰਦੀ ਹੈ ਨਾ, ਇਹ ਇਹ ਹੁੰਦੀਆਂ ਉਹ ਲੂਣ ਤੋਂ ਵਗੈਰਾ, ਪਰ ਲੂਣ ਉਹਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਆ।
ਹਾਂਜੀ। ਨਹੀਂ, ਦੇਗ ਵਿੱਚ ਲੂਣ ਹੁੰਦਾ ਥੋੜ੍ਹਾ ਜਾਂ ਘਿਓ ਵਿੱਚ?
ਦੇ ਉਹ ਘੇ ਦੇ ਵਿੱਚ ਲੂਣ ਹੁੰਦਾ ਨਾ, ਫਿਰ ਦੇਗ 'ਚ ਵੀ ਆ ਜਾਂਦਾ ਉਹ ਲੂਣ।
ਅੱਛਾ ਅੱਛਾ ਅੱਛਾ।
ਹਾਂਜੀ।
ਹੁਣ ਆਪਣੇ ਕੋਲ ਆਪਸ਼ਨ ਆ ਗਈ ਵੀ ਅਸੀਂ ਘਿਓ ਨੂੰ ਸੋਧ ਸਕਦੇ ਹਾਂ ਤੇ ਲੂਣ ਕੱਢ ਸਕਦੇ ਹਾਂ ਉਹਦੇ ਵਿੱਚ।
ਨਹੀਂ ਉੱਥੇ ਵੀ ਕਈ ਨਹੀਂ ਉੱਦਾਂ ਫਿਰ ਬਣਾਈ ਜਾਂਦੇ ਸੀ, ਹੁਣ ਰੱਬ ਜਾਣੇ ਕਈ ਥਾਂ ਇੱਦਾਂ ਹੀ ਆ।
ਹੂੰ।
ਕੈਨੇਡਾ ਗਰਮ ਕਰਕੇ ਬਣਾਉਂਦੇ ਆ।
ਅੱਛਾ ਜੀ, ਕਨੇ ਕੈਨੇਡਾ ਪਹਿਲਾਂ ਘਿਓ ਨੂੰ ਗਰਮ ਕਰਨਾ, ਨਿਤਾਰ ਲੈਣਾ ਉਹਨੂੰ, ਤੇ ਵੈਸੇ ਵੀ ਹੁਣ ਅਨਸਾਲਟਡ ਬਟਰ ਆ ਗਏ, ਉਹਨਾਂ ਨਾਲ ਹੋਰ ਵੀ ਚੰਗਾ ਹੋ ਗਿਆ।
ਹਾਂ, ਗਰਮ। ਹਾਂਜੀ ਹਾਂਜੀ ਹਾਂਜੀ। ਅਤੇ
ਬਾਬਾ ਜੀ ਕਦੀ ਅਪਰੋਚ ਨਹੀਂ ਕੀਤੀ ਵੀ ਸਿੱਧਾ ਦੇਸੀ ਘਿਓ ਮਿਲ ਜਾਵੇ?
ਇੰਡੀਆ ਤੋਂ ਮੰਗਾ ਲਓ, ਡਰਮ ਮੰਗਾ ਲਓ,
ਪਰ ਮਿਲਦਾ ਹੈਗਾ, ਪਰ ਇੱਥੇ ਵੀ ਮਿਲਦਾ ਜਿੱਦਾਂ ਡੱਬਿਆਂ ਵਾਲਾ ਕਿ ਉਹਦਾ ਮਤਲਬ ਹੈ ਨਹੀਂ ਕੋਈ ਵੀ ਕੋਈ ਕਹਿ ਉਹ ਬਣਾਇਆ ਹੁੰਦਾ ਕਿੱਦਾਂ ਮਸ਼ੀਨਾਂ ਦਾ ਬਣਿਆ ਹੁੰਦਾ।
ਇੱਥੇ ਯਾਨੀ ਕਿ ਭਰੋਸਾ ਆ ਤੇ ਟੈਸਟਡ ਆ ਕਿ ਸਹੀ ਆ।
ਹਾਂਜੀ, ਵੀ ਆਪਦਾ ਸ ਸੋਚਮ ਪੂਰੀ ਇਹਦੇ ਵਿੱਚ ਆਉਂਦੀ ਹੈ ਨਾ, ਹੱਥ ਜੂਠਾ ਨਹੀਂ ਕਿਸੇ ਨੇ ਲਾਉਣ ਦੇਣਾ।
ਇਹ ਬਹੁਤ ਵੱਡੀ ਗੱਲ ਬਾਬਾ ਜੀ, ਮੈਂ ਦੇਖਿਆ ਤੁਸੀਂ ਭਾਂਡੇ ਤਾਂ ਅਲੱਗ ਰੱਖਦੇ ਆ, ਸਾਰਾ ਕੁਛ ਅਲੱਗ ਰੱਖਦੇ ਆ।
ਹਾਂਜੀ।
ਤੁਸੀਂ ਜਿਹੜਾ ਜਿੱਥੇ ਦੇਗ ਬਣਦੀ ਆ ਚੁੱਲ੍ਹਾ, ਕਈ ਗੁਰਾਂ ਘਰਾਂ 'ਚ ਤਾਂ ਮੈਨੂੰ ਇੰਨਾ ਪਤਾ ਕਿ ਉਹਨਾਂ ਨੇ ਸਪੈਸ਼ਲ ਅਲੱਗ ਰੱਖਿਆ ਕਿ ਇਸ ਚੁੱਲ੍ਹੇ 'ਤੇ ਸਿਰਫ ਦੇਗ ਹੀ ਬਣੂਗੀ, ਹੈ ਨਾ ਜੀ।
ਹਾਂ। ਹਾਂਜੀ।
ਅਤੇ ਕਈ ਗੁਰੂ ਘਰਾਂ 'ਚ ਵੈਸੇ ਤੁਸੀਂ ਬਹੁਤ ਸਫਾਈ ਰੱਖਦੇ, ਦੱਸੋ ਇਸ ਬਾਰੇ ਕੁਛ।
ਇਹ ਤਾਂ ਇਹ ਜ਼ਰੂਰੀ ਹੈ। ਹਾਂਜੀ, ਇਹ ਤਾਂ
ਤੁਸੀਂ ਅਲੱਗ ਰੱਖਿਆ ਜੀ ਚੁੱਲ੍ਹਾ,
ਨਹੀਂ, ਚੁੱਲ੍ਹਾ ਤਾਂ ਉਹਨਾਂ ਦੇ ਨਾਲ ਹੀ ਹੁਣ ਅਲੱਗ ਤਾਂ ਹੁੰਦਾ ਨਹੀਂ, ਹੁਣ ਕੀ ਜਗ੍ਹਾ ਹੀ ਥੋੜ੍ਹੀ ਆ, ਹੁਣ ਕੀ ਕੀਤਾ ਜਾਵੇ ਹੁਣ ਉਹ
ਜਿਹੜੀ ਉੱਥੋਂ ਮੈਨੇਜ ਕਰਨਾ ਔਖਾ ਹੋ ਜਾਂਦਾ ਕਈ ਵਾਰੀ, ਇਸ ਲਈ ਫਿਰ ਸੀ।
ਔਖਾ ਹੀ ਹੁੰਦਾ। ਹੁਣ ਅੱਜ ਤੇ ਬਣਾਈ ਆ ਦੇਗ ਅਤੇ ਹੁਣ ਉਹ ਵਿੱਚ ਪਹਿਲਾਂ ਪਕੌੜੇ ਨਿਕਲਦੇ ਸੀ, ਉਹ ਚੱਕ ਕੇ ਤਾਂ ਮੁੜ ਕੇ ਫਿਰ ਦੇਗ ਬਣਾਈ, ਬਹੁਤ ਜ਼ਿਆਦਾ ਗਰਮੀ ਕਈ ਵਾਰੀ ਹੋ ਜਾਂਦੀ ਹੈ।
ਹੂੰ ਹਾਂ, ਕਿਉਂਕਿ ਅੱਗ ਦੇ ਕੋਲ ਕਾਫੀ ਸਮਾਂ ਖੜ੍ਹਨਾ ਪੈਂਦਾ।
ਹਾਂਜੀ,
ਠੀਕ ਆ। ਅਤੇ ਬਾਬਾ ਜੀ ਦੋ ਵਜੇ ਤੱਕ ਵੀਹ ਹਜ਼ਾਰ ਸੰਗਤ ਲਈ ਤਿੰਨ ਪਤੀਲੇ ਲੱਗ ਗਏ, ਉਸ ਤੋਂ ਬਾਅਦ ਫਿਰ ਕੜਾਹੀ 'ਤੇ ਆ ਜਾਂਦੇ ਕਿ ਫਿਰ ਪਤੀਲਾ ਹੀ ਤਿਆਰ ਕਰਨਾ?
ਲੱਗ ਜਾਂਦੇ। ਨਹੀਂ, ਪਤੀਲੇ 'ਚ ਹੀ, ਕੜਾਹੀ 'ਚ ਨਹੀਂ ਸੂਤ ਆਉਂਦਾ।
ਜ਼ਿਆਦੀ ਸੰਗਤ ਲਈ ਪਤੀਲਾ, ਪਤੀਲਾ ਵੀ ਚਾਰ ਕੁੰਡਿਆਂ ਵਾਲਾ।
ਹਾਂ, ਜ਼ਿਆਦਾ। ਹਾਂਜੀ, ਕੜਾਹੀ 'ਚ ਥੋੜ੍ਹੀ ਬਣਦੀ, ਕੜਾਹੀ 'ਚ ਤਾਂ ਮਸੀਂ ਪੰਦਰਾਂ ਸੌ ਦੋ ਹਜ਼ਾਰ ਦੀ ਬਣਨੀ ਆ, ਪਤੀਲਿਆਂ 'ਚ ਚੱਲਦਾ ਕੰਮ।
ਹਾਂ, ਅੱਛਾ ਜੀ।
ਹੂੰ।
ਬਾਬਾ ਜੀ ਤੁਸੀਂ ਮੈਨੂੰ ਨਾ ਪਹਿਲੋਂ ਦੱਸਿਆ ਸੀ ਕਿ ਜਦੋਂ ਆਪਾਂ ਘਰਾਂ 'ਚ ਜਦੋਂ ਦੇਗ ਬਣਾਉਂਦੇ ਹਾਂ, ਇੱਕ ਤਾਂ ਸੁਚਮਤਾ ਦਾ ਬਹੁਤ ਖਿਆਲ ਰੱਖਣਾ ਪੈਂਦਾ, ਉਹ ਘਰਾਂ 'ਚ ਹੁੰਦੀ ਨਹੀਂ।
ਹਾਂਜੀ, ਉੱਥੇ ਕੁਦਰਤੀ ਆ, ਇੱਥੇ ਮਾਲਕ ਦਾ ਮ ਪਹਿਰਾ ਬਾਬੇ ਨਾਨਕ ਦਾ, ਉੱਥੇ ਇੰਨੀ ਵਧੀਆ ਬਣਦੀ ਨਹੀਂ ਕਈ ਵਾਰੀ।
ਇਹ ਵੀ ਬਾਬਾ ਜੀ ਉੱਦਾਂ ਹੈ ਗੱਲ ਵੀ ਜਦੋਂ ਗੁਰੂ ਘਰ 'ਚ ਦੇਗ ਬਣਦੀ ਉਹਦਾ ਸਵਾਦ ਹੋਰ ਹੁੰਦਾ, ਹੈ ਨਾ।
ਹਾਂਜੀ, ਉਹ ਨਹੀਂ ਘਰੇ ਨਹੀਂ ਉਹ ਚੀਜ਼ ਬਣਨੀ। ਹਾਂਜੀ ਹਾਂਜੀ
ਇਹ ਵੈਸੇ ਤੁਹਾਡਾ ਆਪਣਾ ਜ਼ਿੰਦਗੀ ਦਾ ਤਜਰਬਾ ਹੋਣਾ ਬਈ ਆਮ ਕਰਕੇ ਜਦੋਂ ਘਰਾਂ 'ਚ ਆਪਾਂ ਬਣਾਉਂਦੇ ਹਾਂ, ਉਹ ਪਤਾ ਨਹੀਂ ਆਨੰਦ ਨਹੀਂ ਆਉਂਦਾ ਉਹ, ਅਤੇ ਜਿਹੜਾ ਆਪਾਂ ਗੁਰੂ ਸਾਹਿਬ ਦੇ ਗੁਰੂ ਗੁਰਦੁਆਰੇ 'ਚ ਦੇਗ ਛਕਦੇ ਹਾਂ ਉਹਦਾ ਵੱਖਰਾ ਆਨੰਦ ਆ।
ਹਾਂਜੀ। ਹਾਂ, ਨਾ, ਇੱਥੇ ਬਾਣੀ ਦਾ ਬਹੁਤ ਪ੍ਰਵਾਹ ਹੈ ਨਾ ਚੱਲਦਾ,
ਹਾਂ, ਬਾਣੀ ਬਹੁਤ ਚੱਲਦੀ ਆ, ਬਾਣੀ ਨਾਲ ਫਰਕ ਪੈਂਦਾ।
ਬਹੁਤ ਜ਼ਿਆਦਾ, ਕੋਈ ਹਿਸਾਬ ਨਹੀਂ, ਸਾਰੀ ਰਾਤ ਸਾਰਾ ਦਿਨ ਗੁਰਬਾਣੀ ਚੱਲੀ ਜਾਂਦੀ ਹੈ।
ਬਾਬਾ ਜੀ ਕਦੀ ਇੱਦਾਂ ਵੀ ਹੋਇਆ ਵੀ ਰੱਬ ਨਾ ਕਰੇ ਦੇਗ ਥੱਲੇ ਲੱਗ ਗਈ ਜਾਂ ਦੇਗ ਕਦੀ ਜ਼ਿੰਦਗੀ 'ਚ?
ਨਹੀਂ ਜੀ, ਇਹ ਕੰਮ ਨਹੀਂ ਹੋਣਾ, ਇਹ ਹੁੰਦਾ ਹੋਣ ਦਈਦਾ ਹੀ ਨਹੀਂ ਨਾ, ਥੱਲੇ ਕਿੱਦਾਂ ਲੱਗ ਜਾਊ।
ਅੱਛਾ, ਕਿਉਂਕਿ ਜ਼ਿੰਮੇਵਾਰੀ ਆ ਬਹੁਤ ਵੱਡੀ।
ਹਾਂਜੀ, ਬੜਾ ਧਿਆਨ ਰੱਖਣਾ ਇਸ ਕੰਮ ਦੇ ਉੱਧਰ ਹੀ।
ਹੂੰ, ਕਿਉਂਕਿ ਤੁਸੀਂ ਪਹਿਲੋਂ ਇਕੱਲੇ ਸੀ ਲਾਂਗਰੀ, ਹੈ ਨਾ?
ਹਾਂਜੀ।
ਤੁਸੀਂ ਕਾਫੀ ਜਿਹੜੀ ਇਹ ਗੱਲਾਂ ਦੱਸ ਰਹੇ ਆ, ਤੁਸੀਂ ਲੰਗਰ ਵੀ ਤਿਆਰ ਕਰਦੇ ਸੀ, ਦੇਗ ਵੀ ਤਿਆਰ ਕਰਦੇ ਸੀ।
ਸਾ ਦੇਗ ਤਾਂ ਦੇਗ ਵਰਤਾਉਣੀ ਵੀ ਜਾ ਕੇ, ਵਰਤਾਉਂਦੀ ਵੀ ਜੀ, ਤਿੰਨੇ ਹੀ।
ਅੱਛਾ, ਵਰਤਾਉਂਦੇ ਵੀ ਹੁੰਦੇ ਸੀ ਪਹਿਲੋਂ? ਅੱਛਾ, ਤਿੰਨੇ ਕੰਮ ਕਰਦੇ ਸੀ। <laughs> ਠੀਕ ਆ। ਕਹਿੰਦੇ ਆ ਕਿ ਬਾਬਾ ਜੀ ਜਦੋਂ ਨਾ ਜਦੋਂ ਆਪਾਂ ਕੋਈ ਸਾਖੀ ਸੁਣਦੇ ਹਾਂ ਜਾਂ ਕਿੱਦਾਂ, ਹੈ ਨਾ, ਦੱਸਿਆ ਜਾਂਦਾ ਆ, ਬਾਰ-ਬਾਰ ਦੇਗ ਦਾ ਜ਼ਿਕਰ ਹੁੰਦਾ ਆ, ਅਤੇ ਜ ਇੱਕ ਮੈਂ ਕਨਸੈਪਟ ਸੁਣਿਆ ਸੀ ਕਿ ਕਹਿੰਦੇ ਕਿ ਦੇਗ ਨੂੰ ਕਿਰਪਾਨ ਤਾਂ ਵੀ ਭੇਂਟ ਕੀਤੀ ਜਾਂਦੀ ਆ ਵੀ ਇਕੱਲਾ ਖਾਣ ਦਾ ਖਿਆਲ ਨਹੀਂ ਰੱਖਣਾ, ਸ਼ਸਤਰ ਹਮੇਸ਼ਾ ਨਾਲ ਹੋਣਾ ਚਾਹੀਦਾ, ਤਾਂ ਤੁਸੀਂ ਭੇਂਟ ਕਰਦੇ ਆ, ਤੁਹਾਨੂੰ ਯਾਦ ਆਉਣਾ ਚਾਹੀਦਾ ਵੀ ਦੇਗ ਤੇਗ ਇਕੱਠੇ ਆ, ਹੈ ਨਾ।
ਹਾਂਜੀ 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 ਹਾਂਜੀ।
ਅਤੇ ਬਾਬਾ ਜੀ ਵੈਸੇ ਤਾਂ ਬਹੁਤ ਆਨੰਦ ਆ ਰਿਹਾ ਗੱਲਾਂ ਕਰਨ ਦਾ ਤੁਹਾਡੇ ਤੋਂ। ਹੁਣ ਤੁਹਾਡਾ ਕਿੰਨਾ ਜੀਵਨ ਚੌਂਤੀ ਪੈਂਤੀ ਸਾਲ ਤੋਂ ਤੁਹਾਨੂੰ ਇਸ ਲੰਗਰ ਬਾਰੇ ਨੌਲੇਜ ਆ, ਜਾਣਕਾਰੀ ਆ।
ਆਹੋ, ਚੌਂਤੀ ਪੈਂਤੀ ਸਾਲ ਹੋ ਗਏ। ਹਾਂਜੀ।
ਅੱਗੇ ਚੱਲ ਕੇ ਨਾ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਨਾ ਉੱਥੇ ਇੱਕ ਵੀਡੀਓ ਬਣਾਈ ਜਾਵੇ, ਪੂਰਾ ਦਿਖਾਇਆ ਜਾਵੇ ਦਰਸ਼ਕਾਂ ਨੂੰ ਵੈਸੇ ਫਰੀਮੌਂਟ ਗੁਰਦੁਆਰਾ ਸਾਹਿਬ ਬਹੁਤ ਬਰਕਤ ਹੈ ਜੀ, ਬੜੀ ਸੰਗਤ ਆਉਂਦੀ ਆ, ਬਹੁਤ ਸੰਗਤ ਆਉਂਦੀ ਬਾਬਾ ਜੀ ਪਿਛਲੇ ਦੋ ਤਿੰਨ ਸਾਲਾਂ ਤੋਂ ਤਾਂ ਕਾਫੀ।
ਹੂੰ ਬਹੁਤ ਆ ਕਰੋਨੇ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਸੰਗਤ ਵੱਧ ਗਈ, ਉਹ ਤਾਂ ਪਹਿਲਾਂ ਵੀ ਬਥੇਰੀ ਸੀ, ਕਰੋਨੇ ਤੋਂ ਬਾਅਦ ਤਾਂ ਬਹੁਤ।
ਹਾਂਜੀ, ਠੀਕ ਆ। ਹੋਰ ਬਾਬਾ ਜੀ ਤੁਸੀਂ ਆਪਣੇ ਵੱਲੋਂ ਦੱਸਣਾ ਚਾਹੁੰਦੇ ਕੁਛ ਵੀ, ਜਦੋਂ ਘਰ 'ਚ ਦੇਗ ਬਣਾਉਣੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ,
ਉੱਥੇ ਨਹੀਂ ਸੁੱਚ ਮੈਂ ਨਹੀਂ ਰੱਖਦਾ ਕੋਈ ਨਾ, ਕਈ ਬੰਦੇ ਫਿਰ ਇੱਦਾਂ ਹੀ ਆ ਉੱਥੇ।
ਖਾਸ ਕਰ ਭਾਂਡੇ, ਘਿਓ ਕਿਹੜਾ?
ਭਾਂਡੇ ਥੱਲੇ ਮੇਰੇ ਖਿਆਲ ਚੁੱਲ੍ਹਾ ਮਾੜਾ ਮੋਟਾ ਭਾਵੇਂ ਕੋਈ ਕਰਦਾ ਹੋਊਗਾ, ਥੱਲੇ ਸਫਾਈ ਨਹੀਂ ਕਰਦਾ ਕੋਈ, ਉੱਦਾਂ ਚੱਪਲਾਂ ਪਾ ਕੇ ਤੁਰੇ ਫਿਰਦੇ ਆ।
ਹੂੰ ਹਾਂ। ਫਿਰ ਮੈਂ ਦੇਖਿਆ ਜਦੋਂ ਤੁਸੀਂ ਦੇਗ ਬਣਾਉਂਦੇ ਕਿਸੇ ਨਾਲ ਗੱਲ ਵੀ ਨਹੀਂ ਕਰਦੇ।
ਹਾਂਜੀ, ਜ਼ਰੂਰੀ ਆ, ਨਹੀਂ ਗੱਲ ਨਹੀਂ ਕਰਨੀ, ਉੱਦਾਂ ਦਾ ਮੂੰਹ ਬੰਨ੍ਹਣਾ ਚਾਹੀਦਾ, ਜ਼ਰੂਰੀ ਇਹ ਸੁੱਚ ਮੈਂ ਜ਼ਰੂਰੀ ਆ।
ਹੂੰ ਹੂੰ ਠੀਕ ਹੈ ਜੀ,
ਵੀ ਹੱਥ ਨਹੀਂ ਲਾਉਣਾ ਚਾਹੀਦਾ ਕਿਤੇ
ਠੀਕ ਹੈ ਜੀ।
ਵੀ। ਇਹ ਥੋੜ੍ਹਾ ਕਈ ਬੰਦੇ ਮੂੰਹ ਨੂੰ ਹੱਥ ਲਾਈ ਜਾਂਦੇ ਆ, ਹੁਣ ਇੱਥੇ ਸੇਵਾਦਾਰ ਕਈ ਆ, ਉਹ ਮੁੱਛਾਂ ਸਵਾਰੀ ਜਾਂਦੇ, ਉੱਦਾਂ ਹੀ ਉਹ ਫਿਰ ਹੱਥ ਲਾਈ ਜਾਂਦੇ,
ਹੂੰ ਹੂੰ ਕਿਉਂਕਿ ਉਹ ਵਿੱਚ ਕੋਈ ਵਾਲ ਵੀ ਪੈ ਸਕਦਾ, ਕੋਈ ਥੁੱਕ ਦੇ ਕਿਣਕੇ ਪੈ ਸਕਦੇ, ਹਨਾ ਜੀ।
ਪੈ ਸਕਦਾ। ਹਾਂਜੀ ਹਾਂਜੀ
ਬਾਬਾ ਜਿਹੜੀ ਕੜਾਹੀ 'ਚ ਦੇਗ ਬਣਾਉਂਦੇ ਤੁਸੀਂ, ਉਹ ਧੋ ਕੇ ਨਹੀਂ ਰੱਖਦੇ ਬਾਬਾ ਜੀ, ਉਹਨੂੰ ਉਦੋਂ ਧੋਨੇ ਆ ਜਦੋਂ ਫੇਰ ਦੁਬਾਰਾ ਦੇਗ ਬਣਾਉਣੀ ਹੁੰਦੀ ਹੈ,
ਹਾਂਜੀ। ਉਹਨੂੰ ਫਿਰ ਜਗਾਲ ਪੈ ਜਾਂਦਾ ਨਾ, ਤਾਂ ਨਹੀਂ ਧੋਂਦੇ ਵੀ ਜੇ ਉਹਨੂੰ ਹੁਣ ਪਹਿਲਾਂ ਧੋ ਕੇ ਰੱਖਦੇ ਉਹਨੂੰ ਜੰਗ ਪੈ ਜਾਣਾ, ਜਾਂ ਉਹਨੂੰ ਤੇਲ ਜਾਂ ਘੇ ਲਾਓ ਫਿਰ ਬਚਾਅ ਹੋ ਸਕਦਾ ਉਹਦਾ।
ਕਿਉਂਕਿ ਸਰਬ ਲੋਹ ਦੀ ਆ, ਕਿਉਂਕਿ ਉੱਤੇ ਘਿਓ 'ਚ ਦੇਗ ਬਣੀ ਆ ਤੇ ਘਿਓ ਲੱਗਾ ਹੋਇਆ।
ਹਾਂਜੀ ਹਾਂ, ਘੇ ਲੱਗਾ ਆ, ਉਹਨੂੰ ਜਗਾਲ ਨਹੀਂ ਪੈਣਾ।
ਠੀਕ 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 ਹੈ ਜੀ,
ਜੇ ਮਾੜਾ ਜਿਹਾ ਉਹਦੇ ਗਿੱਲਾ ਥਾਂ ਲਾਇਆ ਲੱਗ ਗਿਆ, ਉਹਨੂੰ ਫਿਰ ਵੀ ਜਗਾਲ ਪੈ ਜਾਂਦਾ, ਮਾਂਜਣੀ ਫਿਰ ਔਖੀ ਆ।
ਠੀਕ ਹੈ, ਠੀਕ ਹੈ। ਚਲੋ ਬਹੁਤ ਬਹੁਤ ਆਨੰਦ ਆਇਆ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸਮਾਂ ਦਿੱਤਾ ਅਤੇ ਤੁਸੀਂ ਇੰਨੇ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ।
ਗੁਰੂ ਨਾਨਕ ਦਾ
ਮੈਨੂੰ ਪਤਾ ਤੁਸੀਂ ਹੁਣ ਵੀ ਉੱਥੋਂ ਲੰਗਰ 'ਚੋਂ ਆਏ ਆ, ਮੇਰੀ ਰਿਕੁਐਸਟ 'ਤੇ ਹੁਣ ਵਾਪਸ ਜਾਣਾ ਆ, ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇੱਦਾਂ ਹੀ ਸੇਵੇ ਸੇਵਾ ਕਰਦੇ ਰਹੋ ਅਤੇ ਅਸੀਂ ਤੁਹਾਡੇ ਦਰਸ਼ਨ ਕਰਦੇ ਰਹੀਏ। ਤੁਹਾਡੀ ਜਿਹੜੀ ਗਰਮ ਗਰਮ ਦੇਗ ਆ, ਉਹ ਤੁਹਾਡੀ ਸੇਵਾ ਜਿਹੜੀ ਮਹਾਰਾਜ ਜ਼ਰੂਰ ਕਬੂਲ ਕਰਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਅਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਕਰਾਉਂਦਾ ਹੈ। ਹਾਂ ਚੰਗਾ ਜੀ, ਵਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।